ਕਿਵੇਂ ਬੰਟੀ ਬਈ?
ਵਧੀਆ ਬਈ, ਤੂੰ ਦੱਸ।
ਕਿਵੇਂ ਲਾਇਆ ਝੋਨਾ ਫਿਰ?
ਪੂਰਾ ਵਧੀਆ ਲੱਗ ਗਿਆ ਐਤਕੀ।
ਯਾਰ ਗਰਮੀ ਵਾਲੀ ਪਈ ਅੱਜ ਕਿਤੇ ਯਾਰ।
ਗਰਮੀ ਤਾਂ ਫਿਰ ਐਂ ਪੈਂਦੀ ਹੈ।
ਸੀਜ਼ਨ ਸੂਜ਼ਨ ਵਧੀਆ ਲੱਗ ਗਿਆ ਆਪਣਾ ਯਾਰ।
ਹਾਂ ਹਾਂ, ਪੂਰਾ ਟੌਪ ਆ।
ਪਰ ਕਿੱਧਰ ਜਾਣਗੇ ਪੈਸੇ ਪੈਸੇ ਨਾਲੇ ਹੁਣ ਫਿਰ?
ਸੀਜ਼ਨ ਵਾਲੇ ਆਪਾਂ ਖਾਤੇ ਹੀ ਪਾਵਾਂਗੇ, ਐਤਕੀ ਘਰ ਪਾਉਣਾ ਨਵਾਂ।
ਕਰ ਪਾਉਣਾ।
ਹਾਂ।
ਵਧੀਆ, ਚੰਗੀ ਗੱਲ ਆ ਯਾਰ। ਕੋਈ ਸੋਚੇ।
ਉਹ ਕਿਉਂ ਬਾਟੀ ਸਾਹਿਬ?
ਵਧੀਆ ਵਧੀਆ
ਕਿਉਂ ਜੀ?
ਵਧੀਆ, ਤੁਸੀਂ ਦੱਸੋ ਯਾਰ।
ਹੋਰ ਫਿਰ?
ਵਧੀਆ।
ਕੀ ਆ ਝੋਨੇ ਝੋਨੇ ਦਾ ਕਿਵੇਂ ਨਿਬੇੜਿਆ?
ਵਧੀਆ ਵਧੀਆ, ਤੂੰ ਦੱਸ।
ਬਸ ਗਰਮੀ
ਵਧੀਆ ਵਧੀਆ।
ਹੋਰ ਫਿਰ ਕੀ ਬਣਦਾ?
ਕੁਛ ਨਹੀਂ ਯਾਰ, ਬੈਠੇ ਆ।
ਹਿਸਾਬ ਸੂਬ ਹੋ ਗਿਆ?
ਹੋਰ
ਕੰਮ ਕਰ ਬੰਟੀ ਓਏ, ਸਰੀਰ ਟੁੱਟੀ ਜਾਂਦਾ ਭਾਵੇਂ ਸਮਾਨ ਦਾ ਕਰ।
ਕੀ ਬਈ ਬੋਲ। ਸਮਾਨ ਦਾ ਪੁੱਛ ਲੈਣਾ ਯਾਰ ਬਈ ਯਾਰ।
ਫੋਨ ਕਰ, ਮੇਰਾ ਸਰੀਰ ਟੁੱਟੀ ਜਾਂਦਾ, ਹੁਣੀ ਉਹ ਕਰ,
ਪੁੱਛ ਲੈਣਾ।
ਹੁਣੀ ਪੁੱਛ ਕੇ ਦੇ ਮਣ ਤੇ।
ਉਹਨੂੰ ਲਾ ਫੋਨ ਯਾਰ ਤੂੰ।
ਕਿਹਨੂੰ?
ਉਹਦਾ ਨੰਬਰ ਜਿਹਾ ਭਰਿਆ ਜਿਹਨੂੰ ਅੱਖਰ ਜਿਹੇ ਬੜੇ ਲਾਲ ਜਿਹੇ, ਉਹਨੂੰ ਲਾ।
ਹੋਰ ਫਿਰ ਸਰੀਰ ਸਹੀ ਹੈ ਤੁਹਾਡਾ?
ਹਾਂ ਹਾਂ, ਪੂਰਾ।
ਹਿਸਾਬ ਕਦੋਂ ਕਰਨਾ ਝੋਨੇ ਦਾ?
ਝੋਨੇ ਦਾ ਹਿਸਾਬ ਠਹਿਰ ਕੇ ਹੋਊਗਾ ਦੋ ਕੁ ਦਿਨਾਂ
ਝੋਨੇ ਦੇ ਪੈਸੇ ਕਿੱਧਰ ਵਗ ਜਾਣੇ ਆ ਫਿਰ?
ਉਹ ਯਾਰ ਖਾਤੇ 'ਚ ਨਾ।
ਸਮਾਨ ਕੰਨੀ ਜਾ ਵੜਨ ਦੇ, ਕੁਛ ਨਹੀਂ ਹੁੰਦਾ ਇਸ ਤੇ।
ਨਾ ਨਾ ਯਾਰ, ਇਹੋ ਜਿਹੇ ਕੰਮ ਤਾਂ ਨਹੀਂ ਕਰਦੇ।
ਨਹੀਂ, ਸਮਾਨ ਕੰਨੀ ਜਾਣ ਦੇ, ਕੁਛ ਨਹੀਂ ਹੁੰਦਾ।
ਨਾ ਨਾ।
ਬਸ ਕੱਟ ਦੇ। ਕਿਹਦਾ ਬਈ ਇਹ?
ਉਹ ਬਾਈ ਦਾ ਜਿਹੜਾ ਸਮਾਨ ਲੈਣਾ।
ਹਾਂਜੀ ਬਈ, ਕਿੱਦਾਂ ਭਰਾ? ਸਮਾਨ ਚਾਹੀਦਾ ਜੀ ਸਾਡਾ, ਸਮਾਨ ਹੀ ਫੜਾਇਆ ਭਾਈ ਉਹਨੇ, ਸਰੀਰ ਟੁੱਟੀ ਜਾਂਦਾ। ਐ ਨਾ ਕਰ ਬਈ, ਜਵਾਬ ਨਾ ਦੇ ਭਾਈ ਉਹਨੇ, ਤੇ ਇੱਥੇ ਮੰਗਾਉਂਦੇ, ਅੱਗੇ ਕਿਹੜਾ ਉਹ ਕਰਦੇ ਆ। ਮਿਹਨਤ ਵਾਲੀ ਕਿਹੜਾ ਭਾਈ ਉਹਨੇ, ਸਰੀਰ ਟੁੱਟੀ ਜਾਂਦਾ ਹੈਗਾ, ਦੇਖ ਲਾ। ਹਾਂ ਐਵੇਂ ਕਰ, ਆਏ ਸਾੜੀ ਕਹਿੰਦੇ ਬਈ ਆਏ ਟਾਈਮ ਦੇ ਲਾ, ਹੁਣ ਦੇ ਗਿਆ ਸਮਾਨ ਭਾਈ ਬਣਾ, ਅੱਜ ਦਾ ਦਿਨ ਹੀ ਦੇ ਜਾ, ਪੈਸੇ ਤੇ ਹੈ ਨਹੀਂ ਮੇਰੇ ਕੋਲ ਭਰਾ। ਐ ਨਾ ਕਰ ਭਰਾ ਬਣ, ਸਰੀਰ ਟੁੱਟੀ ਜਾਂਦਾ ਮੇਰਾ। ਕੋਈ ਨਾ, ਆ ਜਾ ਫਿਰ। ਹਾਂ ਫਿਰ ਆ ਜਾ ਉੱਥੇ।
ਲੈ ਲਓ ਜੀ,
ਕਿੱਥੇ ਪਈਆਂ ਸਟਰਿੰਗਾਂ?
ਕੱਢ ਲਓ, ਪਰਲੇ ਪਾਸੇ ਪਈਆਂ ਗੱਡੀ।
ਇੱਧਰ ਪਈਆਂ ਬਈ।
ਹਾਂ,
ਆ ਪੈਸੇ ਬਈ ਸਮਝ ਨੋਟ ਕਰ ਦੇ, ਚੰਗਾ ਆ ਕੇ ਦੇ ਜਾਣਾ।
ਠੀਕ ਹੈ, ਠੀਕ।
ਆਇਆ ਬਈ, ਅੱਡੇ ਤੇ ਖੜਾ। ਹਾਂ, ਛੇਤੀ ਆ ਜਾ।
ਵਾਹ ਵਿਚਾਰਾ, ਹੋਰ ਕਿੱਦਾਂ? ਬਾ ਧੰਨਵਾਦ ਤੇਰਾ ਭਰਾ ਜਿਹੜਾ ਹਜੇ ਕਰਤਾ, ਚੰਗਾ ਜੁਗਾੜ ਕਰਤਾ, ਸਰੀਰ ਵੀ ਬਾਹਰ ਟੁੱਟੀ ਜਾਂਦੀ ਅੱਜ।
ਕੋਈ ਨਾ ਬਈ, ਆ ਜਾ ਕਰ ਜਦੋਂ ਮਰਜ਼ੀ, ਆਪਣੇ ਕੋਲ ਹੁੰਦੀ ਆ ਰੋਜ਼।
ਚੰਗਾ ਚੰਗਾ, ਕੋਈ ਠੀਕ ਆ ਬਈ, ਚੰਗਾ ਚੰਗਾ ਭਰਾ। ਸਮਾਨ ਦਾ ਵੀ ਜੁਗਾੜ ਹੋ ਗਿਆ ਬਈ, ਉਹ ਬਸ ਰਿੰਜ ਦਾ ਰਹਿ ਗਿਆ ਹੁਣ। ਵਾਹ ਯਾਰ, ਧੰਨਵਾਦ ਜਿਹੜਾ ਸੈਂਡ ਕਰ ਲਿਆ। ਚੰਗਾ, ਰਿੰਜ ਵੀ ਮਿਲ ਗਈ ਯਾਰ, ਉਹ ਆਪਾਂ ਨੂੰ ਹੁਣ ਸਵਾਦ ਹੀ ਆਜੂ। ਹਾਂ, ਕੱਟ ਕੱਟ।
ਹਾਂ
ਉਹ ਨੱਕਾ ਮੋੜ ਚੱਲ ਗਏ, ਨੱਕਾ ਮੋੜ ਦੇ ਜਲਦੀ।
ਕਿੱਧਰ? ਇੱਧਰਲੇ ਪਰਲੇ ਗੈਰੇਜ ਛੱਡਣਾ।
ਹਾਂ, ਉਧਰ ਬਾਏ ਉਧਰ।
ਕਹੇ ਸਮਾਨ ਤਾਂ ਵਾਟੀ ਵਧੀਆ ਹੁੰਦਾ ਇਹਦੇ ਕੋਲ ਯਾਰ।
ਹਾਂ ਬਈ ਯਾਰ।
ਇੱਕ ਵਾਰੀ ਭਰ ਕੇ ਦੇਖ ਕੇ ਪਤਾ ਵੀ ਲੱਗ ਜੂ।
ਹਾਂ।
ਕੋਈ ਨਾ ਬਾਈ।
ਯਾਰ ਬਾਂਹ ਬੰਨੀ ਬਿੱਟ ਆ ਕੇ ਫੇਰ ਹੀ ਪਤਾ ਲੱਗੂ। ਸੇਧੀ ਬੰਨ, ਕੱਸ ਕੇ ਬੰਨ ਜਿਹੜੀ, ਕੱਸ ਕੇ ਜਮਾ।
ਭੈਣ ਦੇ ਲੱਕੜਾਂ ਦਾ ਇੱਕ ਦੂਜਾ ਜੰਮਿਆ ਹੋਇਆ ਭੈਣ ਚੋਦ ਦਾ ਨਿਕੰਮਾ, ਉਹ ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ ਕੰਜਰ ਦਾ।
ਚੱਲ ਕੋਈ ਨਾ, ਜਵਾਕ ਆ ਹਜੇ। ਉਹ ਚਾਚੂ ਬਣਾ ਲਾ ਉਹਨੂੰ ਕਹਿ।
ਵਧੀਆ ਪੰਪ ਮਾਰਨਾ ਸੀ ਯਾਰ।
ਲੈ। ਉਹ ਬਈ, ਓਏ ਬਈ, ਉਹ ਬਈ, ਉਹ ਕੀ ਹੋ ਗਿਆ ਬਈ?
ਆ ਕੀ ਹੋ ਗਿਆ ਇਹਨੂੰ ਓਏ? ਆ ਕੀ ਹੋ ਗਿਆ ਇਹਨੂੰ? ਦੇਖੀ।
ਤੂੰ ਬਈ ਹਾਂ, ਚੋ ਟੀਕਾ ਗਲਤ ਵਾ ਗਿਆ।
ਦੇਖੀ, ਗਲਤ ਲੱਗ ਗਿਆ ਮਤਲਬ। ਹੁਣ ਫਿਰ
ਹੁਣ ਭੈਣ ਚੋ ਆਇਆ, ਭੈਣ ਤੇਰਾ ਭੱਜ ਲੈ।
ਭੱਜ ਲਾ, ਭੱਜ ਲੈਣਾ ਤੂੰ ਮਰਦਾ ਮਰ ਜੇ।
ਬਾਈ ਓਏ, ਬਾਈ ਓਏ, ਮੇਰਾ ਬੋਲ ਜੇ ਮਰੀ ਓਏ।
ਕੀ ਹੋ ਗਿਆ? ਹੌਂਕੀ ਜਾਂਦਾ ਵਾਲਾ ਹੀ।
ਗੋਵੀ ਨੂੰ ਪਤਾ ਨਹੀਂ ਕਿਵੇਂ ਦਾ ਖਾਲ ਚੜ ਗਿਆ ਪਿਆ।
ਕਿਹਨੂੰ?
ਗੋਵੀ ਨੂੰ।
ਸੌਂਖਾ ਸੌਂਖਾ।
ਓ ਰੱਬਾ, ਕੀ ਹੋ ਗਿਆ ਰੱਬਾ?
ਉਹ ਕੀ ਹੋ ਗਿਆ ਭੈਣ ਦੇ ਯਾਰ ਨੂੰ? ਕਹੀ ਵੀ ਹਿੱਟ ਕੇ ਭੱਜ ਗਿਆ, ਦੇਖ ਕੇ ਮੜਾ ਆ।
ਓਏ ਰੱਬਾ ਓਏ, ਆ ਕੀ ਹੋ ਗਿਆ ਓਏ? ਓਏ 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 ਭਾਈ ਓਏ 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 ਰੱਬਾ ਓਏ ਓਏ ਓਏ, ਚਿੱਟੇ ਵਾਲੇ ਨੇ ਚੱਕ ਲਿਆ ਮੇਰਾ ਭਰਾ ਓਏ ਰੱਬਾ ਓਏ।
ਬਾਈ ਬਸ, ਬਾਈ ਬਸ, ਬਾਈ ਬਸ, ਬਾਈ ਬਸ, ਬਾਈ ਓ ਬਸ, ਬਸ ਬਾਈ ਯਾਰ, ਬਸ,
ਓਏ ਭਾਈ ਓਏ ਓਏ ਬੈਠੂ ਮੇਰਾ ਚਿੱਟੇ ਵਾਲਿਆਂ ਦਾ ਓਏ। ਓਏ ਰੱਬਾ ਓਏ। ਓਏ ਓਏ
ਬਸ ਬਾਈ, ਬਾਈ ਬਸ,
ਓਏ ਕੀ ਭਰਾ ਮੇਰਾ ਓਏ।
ਬਾਈ ਬਸ,
ਹਾਏ ਰੱਬਾ ਓਏ, ਇਹਨਾਂ ਨੂੰ ਚੱਕ ਲਾ ਚਿੱਟਿਆਂ ਨੂੰ ਓਏ ਰੱਬਾ ਓਏ। ਕਰੇ ਹਾਏ ਰੱਬਾ ਓਏ, ਆਏ ਓ ਮੇਰੀ ਜਾਨ ਹੀ ਲੈ ਲੈਂਦਾ ਓਏ ਰੱਬਾ ਓਏ, ਮੇਰਾ ਭਰਾ ਲੈ ਗਿਆ ਤੂੰ।
ਛੱਡ ਦੇ ਬਾਈ ਯਾਰ।